ਲੋ ਜੀ, ਆਪਾਂ ਕੱਪੜੇ ਸਿਲਾਈ ਕਰਨ ਹੀ ਲੱਗੇ ਸੀ, ਪਰ ਇਹਦਾ ਕੱਲ੍ਹ ਦਾ ਇਹਦੇ ਸੀਟਲ 'ਚ ਧਾਗਾ ਫਸਿਆ ਹੋਇਆ ਤੇ ਅੱਜ ਪਹਿਲਾਂ ਆਪਾਂ ਇਹਨੂੰ ਸੈੱਟ ਕਰ ਲੈਂਦੇ ਆ। ਸਿਲਾਈ ਕਰਨ ਹੀ ਲੱਗੀ ਸੀ। ਕੱਲ੍ਹ ਦਾ ਜੰਪਰ ਇੰਨਾ ਸਿਮਤਾ ਹੋਇਆ ਵਾ ਤੇ ਆ ਪਾਈਪਿੰਗ ਲਾਉਣੀ ਸੀ ਤੇ ਇਹ ਹੁਣ ਮਸ਼ੀਨ ਨਾ ਗਾਂਹ ਨਾ ਪਿਛਾਂਹ ਸਿਲਾਈ ਮਾਰਦੀ ਨਹੀਂ ਹੈ। ਇਹ ਹੁਣ ਉਹਨੂੰ ਖੋਲ੍ਹਣਾ ਪੈਣਾ ਵਾ। ਤੇ ਆਪਾਂ ਪਹਿਲਾਂ ਇਹਨੂੰ ਖੋਲ੍ਹ ਕੇ ਸੈੱਟ ਕਰ ਲੈਂਦੇ ਹਾਂ। ਇਹਦਾ ਸੀਟਲ ਚੈੱਕ ਕਰਦੇ ਹਾਂ ਕੀ ਫਸਿਆ ਹੋਇਆ ਵਿੱਚ। ਇਦਾਂ ਕਰਕੇ ਆਪਾਂ ਇਹਨੂੰ ਖੋਲ੍ਹ ਕੇ ਵੇਖ ਲੈਂਦੇ ਹਾਂ। ਪਹਿਲਾਂ ਇਹਨੂੰ ਪ੍ਰੋਪਰ ਖੋਲ੍ਹਦੇ ਹਾਂ, ਸਾਰਾ ਕੁਝ ਕਰਾਂਗੇ, ਤੇਲ ਤੂਲ ਲਾਵਾਂਗੇ ਤੇ ਆਪਾਂ ਬਾਹਰੋਂ ਜਾ ਕੇ ਖੋਲ੍ਹਦੇ ਹਾਂ, ਹਨਾ? ਆ ਚੇਅਰ ਪਰ ਕਰੀਏ। ਇਹਨੂੰ ਸਾਰਾ ਸਿੱਟਲ ਖੋਲ੍ਹਣਾ ਪੈਣਾ। ਲਓ ਜੀ, ਆਪਾਂ ਤੇਲ, ਇਹਦੇ ਵਿੱਚ ਤੇਲ ਆ ਤੇ ਆਹ ਕੋਨ ਖਾਲੀ ਹੋਈ ਪਈ ਸੀ, ਇਹਦੇ ਵਿੱਚ ਆਪਾਂ ਤੇਲ ਵੀ ਪਹਿਲਾਂ ਭਰ ਲੈਂਦੇ ਆ। ਇਹਨੂੰ ਖੋਲਾਂਗੇ ਸੀਟਲ ਨੂੰ ਤੇ ਤੇਲ ਤੂਲ ਲਾ ਲਵਾਂਗੇ ਸਾਰਾ। ਤੇ ਇਹ ਆਪਾਂ ਧੁੱਪੇ ਰੱਖ ਕੇ ਹੁਣ ਮੈਂ ਇਹਨੂੰ ਖੋਲ੍ਹਣ ਲੱਗੀ ਹਾਂ। ਪਹਿਲਾਂ ਆਪਾਂ ਤੇਲ ਹੀ ਪਾ ਲਈਏ ਸ਼ੀਸ਼ੀ 'ਚ, ਕਿਉਂਕਿ ਫਿਰ ਨਾਲ ਦੀ ਨਾਲ ਤੇਲ ਦੇ ਲਾਂਗੇ ਨਾ। ਇਹ ਮੈਂ ਐਡੀ ਕੁ ਬੋਟਲ ਤੇਲ ਦੀ ਲਿਆਉਂਦੀ ਹੁੰਦੀ ਹਾਂ। ਇਹਦੀ ਸੂਈ ਜਿੱਥੋਂ ਹੀ ਮਸ਼ੀਨ ਲਈ ਆ, ਸੂਈ ਵੀ ਉੱਥੋਂ ਹੀ ਲਿਆਉਂਦੀ ਹੁੰਦੀ ਹਾਂ ਤੇ ਤੇਲ ਵੀ ਉੱਥੋਂ ਹੀ ਲਿਆਉਂਦੀ ਹੁੰਦੀ ਹਾਂ। ਤੇ ਇਹਨੂੰ ਆਪਾਂ ਤੇਲ ਪਾ ਲੈਂਦੇ ਹਾਂ। ਜਿਹੜੇ ਵੀ ਸਿਲਾਈ ਕਰਦੇ ਆ, ਉਹ ਅੱਧੇ ਮਕੈਨਿਕ ਤਾਂ ਆਪ ਹੀ ਹੁੰਦੇ ਆ ਆਪਦੀ ਮਸ਼ੀਨ ਦੇ, ਕਿਉਂਕਿ ਉਹਨਾਂ ਨੂੰ ਸੀਟਲ ਖੋਲ੍ਹਣਾ, ਕੱਸਣਾ, ਕੋਈ ਨਿੱਕੀ ਮੋਟੀ ਜਿਹੜੀ ਬਰੀਕੀ ਮਾੜੀ ਮੋਟੀ ਹੁੰਦੀ ਆ ਪ੍ਰੋਬਲਮ, ਉਹ ਤਾਂ ਆਪ ਹੀ ਹੱਲ ਕਰ ਲਈਦੀ ਆ। ਜੇ ਕੋਈ ਮੇਜਰ ਪ੍ਰੋਬਲਮ ਹੁੰਦੀ ਆ, ਉਹਦਾ ਹੱਲ ਨਹੀਂ ਹੁੰਦਾ, ਉਹ ਉੱਥੇ ਦਿਖਾਉਣੀ ਪੈਂਦੀ ਆ ਮਸ਼ੀਨ ਜਿੱਥੋਂ ਆਪਾਂ। ਲਓ ਜੀ, ਆਪਾਂ ਸੀਟਲ ਖੋਲ੍ਹ ਲੈਂਦੇ ਹਾਂ। ਇਹਦੇ ਵਿੱਚ ਆਵੇ ਕਾਫੀ ਮਿੱਟੀ ਘੱਟਾ ਜਾਂ ਉਹਦਾ ਬੁਕਰਮ ਦਾ ਬਰਾਦਾ ਜਿਹਾ ਉਹ ਵਿੱਚ ਆਇਆ ਹੋਇਆ ਵਾ। ਤੇ ਇਹਨੂੰ ਆਪਾਂ ਖੋਲ੍ਹ ਕੇ, ਸੀਟਲ ਨੂੰ ਖੋਲ੍ਹ ਕੇ ਧਾਗਾ ਕੱਢ ਲਾਂਗੇ, ਸੀਟਲ 'ਚ ਜਿਹੜਾ ਧਾਗਾ ਫਸਿਆ ਹੋਇਆ। ਤੇ ਇੱਧਰ ਦੇਖੋ ਕਿੰਨਾ ਵਿੱਚ ਸੀਟਲ ਦੇ ਕਿੰਨਾ ਕੁਛ ਫਸਿਆ ਹੋਇਆ ਵਾ। ਆਹ ਤਾਂ ਬੁਕਰਮ ਦਾ ਬਰਾਦਾ ਜਿਹਾ ਤੇ ਆਵੇ ਇਹਦੇ ਵਿੱਚ ਵੀ ਕਿੰਨਾ। ਇਹਨੂੰ ਮੈਂ ਆਹ ਬੌਂਕਰ ਦਾ ਤੀਲ ਦਾ ਡੱਕਾ ਜਿਹਾ ਲੈਂਦੀ ਹੁੰਦੀ, ਇਹਦੇ ਨਾਲ ਕੱਢ ਦਿੰਦੀ ਹਾਂ। ਤੇ ਦੇਖਿਓ ਲੈ ਕਿੰਨਾ ਫਸਿਆ ਹੋਇਆ ਵਿੱਚ, ਕਿੰਨਾ ਕੁਛ ਇੰਨਾ ਇੰਨਾ। ਇਹ ਤਾਂ ਹੀ ਭਾਰੀ ਚੱਲਦੀ ਹੈ ਮਸ਼ੀਨ। ਇੱਕ ਇਹਦੇ ਵਿੱਚ ਫਸ ਜਾਂਦਾ ਵਾ ਆਹ ਬਰਾਦਾ ਜਿਹਾ, ਇੱਕ ਸੀਟਲ ਦੇ ਵਿੱਚ ਧਾਗਾ ਫਸ ਜਾਂਦਾ ਹੁੰਦਾ ਕਾਫੀ ਵਿੱਚ।
ਲੋ ਜੀ, ਕਾਫੀ ਹੱਦ ਤੱਕ ਇਹ ਸਾਫ਼ ਹੋ ਗਿਆ ਏ। ਇਹਨੂੰ ਇੱਕ ਫਾਲਤੂ ਕੱਪੜੇ ਨਾਲ ਸਾਫ਼ ਕਰ ਲਾਂਗੇ। ਹੁਣ ਆਪਾਂ ਸੀਟਲ ਖੋਲ੍ਹ ਲੈਂਦੇ ਹਾਂ, ਇਹਨੂੰ ਫਾਲਤੂ ਕੱਪੜੇ ਨਾਲ ਸਾਫ਼ ਕਰਾਂਗੇ। ਆਹ ਹੈ ਜੀ ਸੀਟਲ, ਇਹਦੇ ਵਿੱਚ ਆਪਾਂ ਫਿਰਕੀ ਕੱਢ ਲੈਂਦੇ ਹਾਂ ਜੀ, ਫਿਰਕੀ ਨੂੰ ਪਾਸੇ ਰੱਖ ਲੈਂਦੇ ਹਾਂ। ਆਹ ਦੇਖੋ ਕਿੰਨਾ ਕੁਛ ਫਸਿਆ ਹੋਇਆ, ਇਸ ਲਈ ਬਹੁਤ ਭਾਰੀ ਚੱਲਦੀ ਸੀ ਮਸ਼ੀਨ। ਕੱਪੜਾ ਖਿੱਚਦੀ ਨਹੀਂ ਪਈ ਸੀ, ਇੰਨੀ ਜ਼ਿਆਦਾ ਭਾਰੀ ਸੀ। ਤੇ ਹੁਣ ਇਹਨੂੰ ਵੀ ਆਪਾਂ ਪ੍ਰੋਪਰ ਸੈੱਟ ਕਰ ਲਾਂਗੇ, ਸਾਫ਼ ਕਰ ਲਾਂਗੇ ਸਾਰਾ। ਮੈਂ ਇਹਦੀ ਮਦਦ ਨਾਲ ਹੀ ਆਹ ਕਰ ਲੈਂਦੀ ਹਾਂ। Oh my God. ਮੈਂ ਲਗਭਗ 10-12 ਸੂਟ ਸਿਲਾਈ ਕਰ ਲਏ, ਹੁਣ ਸਫਾਈ ਕਰਨ ਲੱਗੀ ਹਾਂ ਇਹਦੀ, ਤਾਂ ਹੀ ਇੰਨਾ ਜ਼ਿਆਦਾ ਆਹ ਇਕੱਠਾ ਹੋਇਆ ਪਿਆ ਵਿੱਚ। ਤੇ ਇਹਨੂੰ ਸਾਰੀ ਨੂੰ ਸਾਫ਼ ਕਰਕੇ ਕੱਪੜੇ ਦੀ ਹੈਲਪ ਨਾਲ ਆਪਾਂ ਸਾਫ਼ ਕਰ ਲੈਂਦੇ ਹਾਂ। ਹੁਣ ਮੈਂ ਇਹਨੂੰ ਤੇਲ ਲਾ ਲੈਂਦੀ ਹਾਂ ਮਾੜਾ। ਇਹਦਾ ਤਾਂ ਇੰਨਾ ਕੁ ਕੰਮ ਹੁੰਦਾ ਵਾ। ਤੇ ਇਹ ਸੀਟਲ ਸਾਫ਼ ਹੋ ਗਿਆ ਆਪਣਾ ਹੁਣ। ਇਹ ਚੁੰਬੜਦਾ ਪਿਆ ਨਾਲ, ਇਹਦੇ ਵਿੱਚ ਚੁੰਬਕ ਦਾ ਕੁਛ ਹੈਗਾ ਕੰਬੀਨੇਸ਼ਨ। ਮੈਂ ਲਗਾਉਣੀ ਪਈ ਹਾਂ। ਇਹ ਜਿਹੜਾ ਮੇਰਾ ਮਸ਼ੀਨ ਦਾ ਸੀਗਾ ਪੇਚਕਸ, ਉਹ ਮੈਨੂੰ ਮਿਲਿਆ ਨਹੀਂ। ਕੁਛ ਹੈ ਚੁੰਬਕ ਵਾਲਾ, ਨਾਲ ਚੁੰਬੜ ਜਾਂਦਾ। ਓ ਮਾਈ ਗੌਡ। ਚਲੋ, ਸਵਾਰ ਕੇ ਗਾਇਸ।
ਇਹਦੇ ਵਿੱਚ ਵੀ ਮੈਂ ਥੋੜ੍ਹਾ ਤੇਲ ਲਾ ਲੈਂਦੀ ਹਾਂ, ਤੇ ਇਹਦੇ ਨਾਲ ਜਿਹੜੀ ਫਿਰਕੀ ਹੈ ਨਾ, ਉਹ ਜ਼ਿਆਦਾ ਖੜਕਾ ਨਹੀਂ ਕਰਦੀ। ਹੁਣ ਇੱਦਾਂ ਕਰਕੇ ਇਹਨੂੰ ਆਪਾਂ ਲਾ ਲੈਂਦੇ ਹਾਂ। ਜਿਹੜੇ ਤਾਂ ਸਿਲਾਈ ਕਰਦੇ ਮਸ਼ੀਨਾਂ, ਉਹਨਾਂ ਨੂੰ ਤਾਂ ਆਹ ਚੀਜ਼ਾਂ ਬਹੁਤ ਈਜ਼ੀਲੀ ਆਉਂਦੀਆਂ ਹੀ ਹੁੰਦੀਆਂ। ਸਿੱਖਣਾ ਪੈਂਦਾ, ਬਟ ਮਾੜਾ ਮੋਟਾ ਸਿਲਾਈ ਕਰਦਿਆਂ ਕਰਦਿਆਂ ਆ ਹੀ ਜਾਂਦਾ ਇੰਨਾ ਕੁ ਕੰਮ ਤਾਂ। ਚਲੋ ਜੀ, ਬਾਕੀ ਹੁਣ ਆਪਾਂ ਇਹਨੂੰ ਮਾੜਾ ਜਿਹਾ ਸਾਫ਼ ਕਰ ਲੈਂਦੇ ਹਾਂ, ਸਾਰਾ ਕੁਛ ਤੇਲ ਦੇ ਲਾਂਗੇ ਇਹਨੂੰ ਵੀ। ਕਾਫੀ ਟਾਈਮ ਬਾਅਦ ਸਫਾਈ ਕਰਨ ਲੱਗੀ ਹਾਂ। 10-12 ਸੂਟ ਸਿਲਾਈ ਕਰ ਲਏ, ਹੁਣ ਜਾ ਕੇ ਇਹਦੀ ਸਫਾਈ ਦੀ ਵਾਰੀ ਆਈ। ਉਹ ਵੀ ਜਦੋਂ ਜਮਾਂ ਰੁਕ ਚੱਲੀ ਸੀ, ਫਿਰ ਸਿਲਾਈ ਸਾਫ਼ ਕਰਨ ਨੂੰ ਟਾਈਮ ਲੱਗਿਆ ਉੱਦਾਂ। 2 ਮਿੰਟ ਕੱਟ ਕਰ। ਹੁਣ ਮਸ਼ੀਨ ਦੀ ਪ੍ਰੋਪਰ ਸਫਾਈ ਹੋ ਗਈ ਹੈ, ਹੁਣ ਆਪਾਂ ਇਹਨੂੰ ਤੇਲ ਦੇ ਲੈਂਦੇ ਹਾਂ ਤੇ ਤੇਲ ਦੇਣ ਤੋਂ ਬਾਅਦ ਆਪਾਂ ਇਹਦਾ ਸੀਟਲ ਜਿਹੜਾ ਕੱਸ ਦਾਂਗੇ। ਤੇਲ ਦੇਣ ਵਾਲੀਆਂ ਤਾਂ ਦੋ ਤਿੰਨ ਜਗ੍ਹਾ ਹੀ ਹੁੰਦੀਆਂ, ਬਟ ਮੈਂ ਸਾਰੇ ਹੀ ਦੇ ਦਿੰਦੀ ਹੁੰਦੀ ਤੇਲ। ਇੱਥੇ ਤੇ ਹੁਣ ਆਪਾਂ ਇਹਦਾ ਸੀਟਲ ਕੱਸ ਲੈਂਦੇ ਹਾਂ। ਮੈਂ ਮੰਜੇ ਤੇ ਮਸ਼ੀਨ ਰੱਖੀ ਹੋਈ ਹੈ, ਇਸ ਲਈ ਥੋੜ੍ਹਾ ਔਖਾ ਜਿਹਾ ਲੱਗ ਰਿਹਾ। ਮਸ਼ੀਨ ਨਹੀਂ ਸਹੀ। ਜਦੋਂ ਸੀਟਲ ਇਹਦੇ ਨਾਲ ਲੱਗ ਜਾਂਦਾ ਨਾ, ਇੱਕ ਕੜੱਚ ਦੀ ਆਵਾਜ਼ ਹੁੰਦੀ ਆ, ਉਦੋਂ ਇਹ ਵਧੀਆ ਲੱਗ ਜਾਂਦਾ ਹੁੰਦਾ। ਤੇ ਬਿੰਦੀ ਪੂਰੀ। ਚਲੋ ਜੀ, ਇਹ ਲੱਗ ਗਈ ਹੁਣ।
ਲਓ ਜੀ, ਸੀਟਲ ਆਪਣਾ ਕੱਸਿਆ ਗਿਆ। ਆਪਾਂ ਨੂੰ ਥੋੜ੍ਹਾ ਵੈਸੇ ਇੱਥੇ ਚਲਾਉਣੀ ਨਹੀਂ ਚਾਹੀਦੀ। ਅੱਗੇ ਨਾਲੋਂ ਬਹੁਤ ਹੌਲੀ ਹੋ ਗਈ ਮਸ਼ੀਨ, ਕਿਉਂਕਿ ਸਾਰੇ ਜਿਹੜੀ ਇਹਦੀ ਗੰਦਗੀ ਨਿਕਲ ਗਈ। ਆਪਾਂ ਥੋੜ੍ਹੀ ਮੋਟੀ ਇਹਨੂੰ ਸਾਫ਼ ਕਰ ਲੈਂਦੇ। ਇਹਨਾਂ ਚੀਜ਼ਾਂ ਤੇ ਵੀ ਤੇਲ ਦੇ ਨਹੀਂ ਹੁੰਦਾ, ਆਪਾਂ ਤੇਲ। ਇਹਦੇ 'ਚ ਬੜਾ ਉਹ ਫਸਿਆ ਹੋਇਆ। ਇਹ ਤਾਂ ਇਹਦਾ ਸੀ। ਹੁਣ ਆਪਾਂ ਉੱਤੇ ਜਾ ਕੇ ਦੇਖੀਏ ਇਹਨੂੰ ਲਾ ਕੇ ਨਾ। ਚਲੋ। ਲਓ ਜੀ, ਆਪਣਾ ਸੀਟਲ ਕੱਸਿਆ ਗਿਆ ਤੇ ਹੁਣ ਆਪਾਂ ਇਹਨੂੰ ਮਸ਼ੀਨ ਪੈਰਾਂ ਲਈ, ਜਿਹੜੇ ਪੈਰ ਆ ਇਹਦੇ, ਮਸ਼ੀਨ ਦੇ ਉੱਤੇ ਲਾ ਕੇ ਦੇਖ ਲੈਂਦੇ ਹਾਂ। ਤੇ ਅੱਗੇ ਨਾਲੋਂ ਬਹੁਤ ਹੌਲੀ ਹੋ ਗਈ ਆ ਮਸ਼ੀਨ। ਇਹਦੇ ਫਿਰ ਕੇ ਕਰ ਲੈਂਦੇ ਹਾਂ ਜੀ ਟਰਾਈ। ਲਓ ਜੀ, ਹੁਣ ਇਹ ਸਿਲਾਈ ਕਰਨ ਲਈ ਬਿਲਕੁਲ ਤਿਆਰ ਆ ਮਸ਼ੀਨ। ਬਹੁਤ ਫਾਸਟ ਚੱਲਦੀ ਆ, ਹੌਲੀ ਵੀ ਚੱਲਦੀ ਆ। ਤੁਸੀਂ ਵੀ ਇੱਦਾਂ ਨੂੰ ਖੋਲ੍ਹ ਕੇ ਸਫਾਈ ਕਰ ਲਿਆ ਕਰੋ ਮਸ਼ੀਨ ਦੀ ਕਦੇ ਕਦੇ, ਵੀ ਜਦੋਂ ਆਪਣੀ ਮਸ਼ੀਨ ਭਾਰੀ ਚੱਲਣ ਲੱਗ ਜਾਂਦੀ, ਉਹਦੇ ਸੀਟਲ 'ਚ ਧਾਗਾ ਫਸਿਆ ਹੁੰਦਾ ਜਾਂ ਉਹਨੂੰ ਵੀ ਸਫਾਈ ਦੀ ਲੋੜ ਹੁੰਦੀ ਹੈ। ਮੈਂ ਇਗਨੋਰ ਕੀਤਾ ਤਾਂ ਮੈਂ ਹੁਣ ਕੱਪੜੇ ਸਿਲਾਈ ਕਰਨਾ ਸੀ, ਜ਼ਰੂਰੀ ਕਿਸੇ ਦਾ ਸੂਟ ਦੇਣਾ ਸੀ, ਉਹ ਰਹਿ ਗਿਆ ਸੀ, ਮੇਰੇ ਤੋਂ ਲੇਟ ਹੋ ਗਈ ਮੈਂ। ਤੇ ਪਰ ਹੁਣ ਮੈਂ ਸਿਲਾਈ ਕਰਨੀ ਸ਼ੁਰੂ ਕਰੂੰਗੀ। ਕਿਵੇਂ ਲੱਗਿਆ ਵਲੌਗ, ਜ਼ਰੂਰ ਦੱਸਿਓ ਜੀ। Bye bye, thank you.